ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਫਤਿਹਗੜ੍ਹ ਸਾਹਿਬ ਵਿਖੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਭਾਜਪਾ ਦੇ ਜ਼ਿਲਾ ਦੇ ਘਰ ਦੇ ਬਾਹਰ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਨੇ ਕਿਹਾ ਕਿ ਧਰਨਾ ਤਿੰਨ ਦਿਨ ਜਾਰੀ ਰਹੇਗਾ।
ਮੁਰਦਾਬਾਦ, ਮੁਰਦਾਬਾਦ। ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ।
ਮੈਂ ਹਰਨੇਕ ਸਿੰਘ ਭੱਲ ਮਾਜਰਾ। ਅੱਜ ਅਸੀਂ ਇੱਥੇ ਸੰਯੁਕਤ ਮੋਰਚੇ ਦੀ ਕਾਲ ਤੇ ਜਿਹੜੇ ਬੀਜੇਪੀ ਦੇ ਆਗੂ ਨੇ ਪੰਜਾਬ ਦੇ ਵਿੱਚ, ਉਹਦੇ ਸਾਰੇ ਬਾਰਾਂ ਮੂਹਰੇ ਬੈਠੇ ਆ, ਦਰਾਂ ਮੂਹਰੇ ਬੈਠੇ ਆ, ਕਿਉਂਕਿ ਜਿਹੜੀ ਸ- ਅਹ ਕਿਸਾਨਾਂ ਦੀ ਮੰਗ ਹੈ ਉਹ ਬੜੀ ਦੇਰ ਤੋਂ ਲਟਕਦੀ ਆਉਂਦੀ ਹੈ। ਸਰਕਾਰਾਂ ਜਿਹੜੀਆਂ ਸੈਂਟਰ ਦੀਆਂ ਨੇ, ਉਹ ਲਾਰੇ ਲੱਪਿਆਂ ਸਾਰਦੀਆਂ ਆਉਂਦੀਆਂ ਨੇ। ਅਸੀਂ ਬਜਿੱਦ ਹੋਏ ਵੀ ਆਪਣੇ ਹੱਕ ਲੈਣ ਵਾਸਤੇ, ਸਰਕਾਰਾਂ ਟਾਲ ਮਟੋਲ ਤੇ ਬਾਜ ਨਹੀਂ ਆਉਂਦੀਆਂ। ਇਸ ਕਰਕੇ ਅਸੀਂ ਆਪਣਾ ਰੋਸ ਕਰਦੇ ਹਾਂ ਵੀ ਸਾਰੇ ਬਾਰਾਂ ਮੂਹਰੇ ਬੈਠੇ ਆ, ਤਾਂ ਕਿ ਇਹਨਾਂ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਇਹਦੇ ਰਾਹੀਂ ਵੀ ਉਹ ਆਪਣੀ ਸਰਕਾਰ ਨੂੰ ਸਮਝਾਉਣ ਵੀ ਇਹ ਲੋਕ ਤੁਹਾਨੂੰ ਹੋਰ ਵੀ ਅੱਗੇ ਨੂੰ ਹੈਰਾਨ ਕਰਨਗੇ, ਤੁਹਾਡਾ ਘਰਾਂ ਚੋਂ ਬਾਹਰ ਨਿਕਲਣਾ ਬੰਦ ਕਰ ਦੇਣਗੇ। ਔਰ ਜਿੱਥੇ ਸਾਡੇ ਕੁਝ ਸਿੰਘ ਅਹ ਸਿੰਘ ਨਾਲ ਦੇ ਬਾਰਡਰ ਤੇ ਬੈਠੇ ਨੇ, ਅਸੀਂ ਉਹਦੇ ਹਮਾਇਤ ਦੇ ਵਿੱਚ ਬੈਠੇ ਹਾਂ। ਉਹ ਵੀ ਇਸੇ ਮੰਗ ਤੇ ਬੈਠੇ ਨੇ, ਅਸੀਂ ਵੀ ਇਸੇ ਮੰਗ ਤੇ ਬੈਠੇ ਹਾਂ। ਔਰ ਸਰਕਾਰ ਨਾਲ ਅਸੀਂ ਸਾਡੀ ਇਸੇ ਗੱਲ ਤੇ ਅੜੀ ਚ- ਚੱਲੀ ਜਾ ਰਹੀ ਹੈ, ਕਿਤੇ ਪਲੋ- ਟੋਲ ਪਲਾਜ਼ੇ ਬੰਦ ਕਰੇ ਵੀ ਨੇ। ਇਹੀ ਕਾਰਨ ਹੈ ਕਿ ਸਾਡੀਆਂ ਮੰਗਾਂ ਤੇ ਵਿਚਾਰ ਨਹੀਂ ਕਰਦੀ, ਸਾਨੂੰ ਮੰਗਾਂ ਦੇਣੀਆਂ ਨਹੀਂ ਚਾਹੁੰਦੀ। ਉਹਨਾਂ ਦੇ ਲਾਰਿਆਂ ਨਾਲ ਕੰਮ ਚੱਲਣਾ ਨਹੀਂ। ਜਿੰਨੀ ਦੇਰ ਸਾਨੂੰ ਮਿਲਦੇ ਸੀ ਘਰਾਂ ਨੂੰ ਨਹੀਂ ਪਰਤਾਂਗੇ।
ਸਿੰਘ ਜੱਲਾ। ਸੰਯੁਕਤ ਮੋਰਚੇ ਵੱਲੋਂ ਜੋ ਵੀ ਅੱਜ ਕਾਲ ਦਿੱਤੀ ਸੀ, ਅਸੀਂ ਉਹਨਾਂ ਉਸ ਦੇ ਮੁਤਾਬਕ ਅੱਜ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਦਰਵਾਜ਼ਿਆਂ ਅੱਗੇ ਧਰਨਾ ਲਾ ਰਹੇ ਹਾਂ। ਅਰੇ ਸੰਯੁਕਤ ਜਿਹੜੀ ਸੈਂਟਰ ਦੀ ਸਰਕਾਰ ਆ, ਸਾਡੇ ਨਾਲ ਧੱਕਾ ਕਰ ਰਹੀ ਆ। ਇਸ ਕਰਕੇ ਸਾਨੂੰ ਇਹ ਮਜਬੂਰ ਹੋ ਕੇ ਅੱਜ ਇਹਨਾਂ ਲੀਡਰਾਂ ਦੇ ਦਰਾਂ ਤੇ ਆ ਕੇ ਬੈਠਣਾ ਪਿਆ, ਕਿਉਂਕਿ ਸਾਡੇ ਨਾਲ ਇਹ ਸਰਕਾਰ ਬਹੁਤ ਧੱਕਾ ਕਰ ਰਹੀ ਆ। ਹਰਿਆਣੇ ਦੀ ਸਰਕਾਰ ਆ ਜਿਹੜੀ, ਉਹ ਸਾਨੂੰ ਅੱਗੇ ਨਹੀਂ ਜਾਣ ਦਿੰਦੀ। ਸਾਡੇ ਭਾਈਚਾਰਾ ਉੱਥੇ ਵੀ ਬੈਠਾ, ਉਹ ਵੀ ਸਾਡਾ ਹੀ ਭਾਈਚਾਰਾ। ਸੰਯੁਕਤ ਮੋਰਚੇ ਵੱਲੋਂ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਕਾਲ ਦਿੱਤੀ ਆ। ਅਸੀਂ ਸਾਡੇ ਜਿਹੜੇ ਕਿਸਾਨੀ ਮੁੱਦੇ ਨੇ, ਸਭ ਦੇ ਇੱਕੋ ਨੇ, ਇਸ ਕਰਕੇ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਆ। ਉਹਨਾਂ ਧਰਨਿਆਂ ਵਾ ਐਮਐਸਪੀ ਵਾਸਤੇ ਵੀ ਸਾਡਾ ਮੰਗ ਆ, ਬਾਕੀ ਕਰਜ਼ਾ ਮੁਕਤ ਦੀ ਸਾਡੀ ਮੰਗ ਆ, ਸਾਡੀ ਕਿਸਾਨਾਂ ਵਾਸਤੇ ਪੈਨਸ਼ਨ ਦੀ ਮੰਗ ਆ, ਔਰ ਸੀ ਟੂ ਪਲੱਸ ਪੰਜਾਹ ਉਹ ਸਾਡਾ ਮਤਲਬ ਹੈਗਾ ਫਸਲ ਦੀ ਜਿਹੜੀ ਕਾਸਟ ਤੇ ਜਿੰਨੀ ਆਉਂਦੇ ਉਹ ਤੇ ਪੰਜਾਹ ਪਰਸੈਂਟ ਪ੍ਰੋਫਿਟ ਸਾਡੇ ਵਾਸਤੇ ਦੇਵੇ। ਜਿਹੜਾ ਹੈਗਾ ਸਾਡੇ ਨਾਲ ਸਰਕਾਰ ਕੰਡਕਟ ਬੇਸ ਤੇ ਕਰਨਾ ਚਾਹੁੰਦੀ ਆ, ਪਰ ਉਹ ਅਸੀਂ ਇਸ ਨੂੰ ਰੱਦ ਕਰਦੇ ਹਾਂ। ਅਸੀਂ ਕੰਡਕਟ ਬੇਸ ਤੇ ਕੋਈ ਫਸਲ ਨਹੀਂ ਬੀਜਾਂਗੇ। ਅਸੀਂ ਸਿਰਫ ਸਾਨੂੰ ਸਰਕਾਰ ਐਮਐਸਪੀ ਦੇਵੇ, ਐਮਐਸਪੀ ਲੈਣਾ ਚਾਹੁੰਦੇ ਹਾਂ ਅਸੀਂ, ਨਾ ਕਿ ਕੋਈ ਕੰਡਕਟ ਬੇਸ।